ਗਾਲਾਂ ਕੱਢੀ ਜਾਂਦੀ, ਜੋ ਮਰਜ਼ੀ ਬੱਗੀ ਜਾਂਦੀ ਹੈ ਫਿਰ।
ਬੜਿਆ ਹੀ ਮੈਂ ਮੈਂ ਬਹੁਤ
ਹਜ਼ਾਰ ਵਾਰੀ ਵਿੱਚ ਵਾੜਿਆ ਵਾ ਭੈਣ ਚੋਦ, ਉਹੀ ਗੱਲ। ਇਹਦੀਆਂ ਮਿੰਤਾਂ ਕਰ ਕਰਕੇ ਹਟ ਗਈ, ਚੁੱਪ ਕਰਕੇ ਰੋਟੀ ਖਾ, ਨਹੀਂ ਖਾਂਦੀ ਤੇ ਘਰੇ ਕੀ ਕਰੀਏ?
ਕਰਕੇ ਮਿੰਤਾਂ ਕਰਨ ਡਿਆ।
ਤਾਈ ਲੱਗਦੀ ਆ, ਚਾਰ ਪੰਜ ਦਿਨ ਮੈਂ ਕੋਲ ਰੱਖਿਆ, ਫਿਰ ਇੱਥੇ ਵਾੜਿਆ।
ਯਾਰ ਰੋਟੀ ਖਾਵੇ ਚਾਹੇ ਨਾ ਖਾਵੇ, ਤੁਸੀਂ ਅੰਦਰ ਤੇ ਵੜੋ।
ਨਾ ਨਾ, ਜਿੱਥੇ ਮੈਂ ਲੈਣਾ, ਜਿੱਥੇ ਤੇਰੇ ਪੁੱਤਾਂ ਦੀ ਜਗ੍ਹਾ ਉੱਥੇ ਵਾੜੋ। ਆਹੋ, ਉੱਥੇ ਮਾਰਿਆ, ਇੱਥੇ ਮਾਰਿਆ।
ਮੇਰੀ ਗੱਲ ਸੁਣੋ, ਨੌਂ ਲੱਖ ਰੁਪਏ ਕਦੇ ਮੈਂ ਤੁਹਾਨੂੰ ਨੌਂ ਲੱਖ।
ਅੰਕਲ ਜੀ, ਨੌਂ ਲੱਖ ਰੁਪਏ ਨਗਦ ਦਿੱਤਾ। ਅੰਦਰ ਦੇਖੋ, ਪਲੇਟਾਂ ਪਲੇਟਾਂ ਲਵਾਈਆਂ, ਡੇਢ ਡੇਢ ਸਾਡਾ ਲੱਗ ਗਿਆ, ਸਾਢੇ ਦਸ ਲੱਖ ਲੱਗ ਗਿਆ ਸਾਡਾ, ਤੇ ਸਾਨੂੰ ਪੈਸੇ ਦਵਾ ਦਿਓ, ਸਾਡਾ ਇਨਸਾਫ ਹੀ ਇਨਸਾਫ ਆ।
ਤਿੰਨ ਪੁੱਤਾਂ ਨੂੰ ਢਿੱਡ 'ਚ ਰੱਖਣ ਵਾਲੀ ਮਾਂ ਨੂੰ ਪੁੱਤ ਘਰ 'ਚ ਨਾ ਰੱਖ ਸਕੇ। ਤਿੰਨਾਂ ਪੁੱਤਾਂ ਨੇ ਘਰ ਨੂੰ ਆਪਸ 'ਚ ਵੰਡ ਲਿਆ ਅਤੇ ਘਰ ਨੂੰ ਤਾਲਾ ਲਾ ਦਿੱਤਾ। ਮਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ, ਜਿਸ ਕਾਰਨ ਮਾਂ ਚਾਰ ਦਿਨ ਤੋਂ ਗਲੀ 'ਚ ਬੈਠ ਕੇ ਟਾਈਮ ਟਪਾ ਰਹੀ ਹੈ। ਇਸ ਦੌਰਾਨ ਜਦੋਂ ਮੀਡੀਆ ਇਸ ਬਜ਼ੁਰਗ ਮਾਤਾ ਕੋਲ ਉਸ ਦਾ ਦੁੱਖ ਸੁਣਨ ਪਹੁੰਚਿਆ ਤਾਂ ਇਸ ਦੇ ਪੁੱਤਾਂ ਅਤੇ ਨੂੰਹਾਂ ਨੇ ਮਾਤਾ ਨਾਲ ਮੀਡੀਆ ਦੇ ਸਾਹਮਣੇ ਹੀ ਲੜਨਾ ਸ਼ੁਰੂ ਕਰ ਦਿੱਤਾ।
ਇਹਦਾ ਜਵਾਬ ਹੈਗਾ ਇਹਦੇ ਕੋਲ?
ਜਦੋਂ ਉਹ ਸ਼ਾਮੀ ਮੇਰੇ ਬੂਹੇ ਤੇ ਉੱਥੇ ਜਾਂਦੀ ਨਹੀਂ, ਉੱਥੇ ਜਾਂਦੀ ਨਹੀਂ, ਐਡ ਭਾਈ ਦੀ ਆ ਜਿਹੜੇ ਪੈਸੇ ਉਹਨਾਂ ਨੂੰ ਕੋਈ
ਕਿੱਥੇ ਆ? ਆਹੋ, ਮੈਂ ਆਪਣੀ ਜਾਇਦਾਦ ਦਿੱਤੀ ਆ।
ਨਾ ਨਾ, ਜਿੱਥੇ ਜਿੱਥੇ ਤੇਰੇ ਪੁੱਤਾਂ ਦੀ ਜਗ੍ਹਾ ਉੱਥੇ ਵਾੜੋ।
ਮੈਂ ਲੈਣੀ, ਮੈਂ ਲੈਣੀ, ਆਹੋ, ਉੱਥੇ ਮਾਰਿਆ, ਇੱਥੇ ਮਾਰਨੀ।
ਨਹੀਂ, ਇਹ ਉਹਨਾਂ ਮੁੰਡੇ ਜਿੱਥੇ ਨਹੀਂ ਵੜਦਾ।
ਮਾਂ ਵਾਲੇ ਤਾਂ ਕੰਮ ਹੀ ਨਹੀਂ ਕੀਤਾ। ਆਹੋ, ਤੂੰ ਮੈਂ ਤਾਂ ਨਹੀਂ ਕੀਤਾ, ਤੂੰ ਕੀਤਾ ਨਹੀਂ ਮਾਵਾਂ ਦੇ।
ਆਹ, ਮੈਂ ਤਾਂ
ਤੂੰ ਕੀਤਾ ਕਿ ਨਹੀਂ? ਤੂੰ ਵੀ ਦੋ ਜੰਮੇ ਆ।
ਹਜ਼ਾਰ ਵਾਰੀ ਵਿੱਚ ਵਾੜਿਆ ਉਹਨੂੰ, ਨਹੀਂ ਆਂਦੀ, ਇੱਕ ਉਹ ਨਾਲ ਗਾ- ਗਾਲਾਂ ਕੱਢੀ ਜਾਂਦੀ, ਜੋ ਮਰਜ਼ੀ ਬੱਗੀ ਜਾਂਦੀ ਹੈ ਫਿਰ।
ਬੜਿਆ ਹੀ ਮੈਂ ਮੈਂ ਬਹੁਤ
ਹਜ਼ਾਰ ਵਾਰੀ ਵਿੱਚ ਵਾੜਿਆ ਵਾ ਭੈਣ ਚੋਦ, ਉਹੀ ਗੱਲ। ਇਹਦੀਆਂ ਮਿੰਤਾਂ ਕਰ ਕਰਕੇ ਹਟ ਗਈ, ਚੁੱਪ ਕਰਕੇ ਰੋਟੀ ਖਾ, ਨਹੀਂ ਖਾਂਦੀ ਤੇ ਘਰੇ ਕੀ ਕਰੀਏ?
ਕਰਕੇ ਮਿੰਤਾਂ ਕਰਨ ਡਿਆ।
ਤਾਈ ਲੱਗਦੀ ਆ, ਚਾਰ ਪੰਜ ਦਿਨ ਮੈਂ ਕੋਲ ਰੱਖਿਆ, ਫਿਰ ਇੱਥੇ ਵਾੜਿਆ ਇਹਨੂੰ।
ਯਾਰ ਰੋਟੀ ਖਾਵੇ ਚਾਹੇ ਨਾ ਖਾਵੇ, ਤੁਸੀਂ ਅੰਦਰ ਤੇ ਵੜੋ।
ਇੰਨਾ ਹੀ ਨਹੀਂ, ਬਜ਼ੁਰਗ ਮਾਤਾ ਦੀ ਨੂੰਹ ਇਹ ਤੱਕ ਕਹਿੰਦੀ ਸੁਣਾਈ ਦਿੱਤੀ ਕਿ ਉਹਨਾਂ ਨੇ ਘਰ ਤੇ ਨੌਂ ਲੱਖ ਰੁਪਇਆ ਲਾਇਆ ਅਤੇ ਜੇਕਰ ਇਹ ਮਾਤਾ ਉਹਨਾਂ ਨੂੰ ਨੌਂ ਲੱਖ ਰੁਪਇਆ ਦਿੰਦੀ ਏ ਤਾਂ ਉਹ ਇਸ ਨੂੰ ਘਰ 'ਚ ਬੈਠਣ ਦੇਣਗੇ।
ਮੇਰੀ ਗੱਲ ਸੁਣੋ, ਨੌਂ ਲੱਖ ਰੁਪਏ ਕਦੇ ਮੈਂ ਤੁਹਾਨੂੰ ਨੌਂ ਲੱਖ।
ਅੰਕਲ ਜੀ, ਨੌਂ ਲੱਖ ਰੁਪਏ ਨਗਦ ਦਿੱਤਾ। ਅੰਦਰ ਦੇਖੋ, ਪਲੇਟਾਂ ਪਲੂਟਾਂ ਲਵਾਈਆਂ, ਡੇਢ ਡੇਢ ਸਾਡਾ ਲੱਗ ਗਿਆ, ਸਾਢੇ ਦਸ ਲੱਖ ਲੱਗ ਗਿਆ ਸਾਡਾ, ਤੇ ਸਾਨੂੰ ਪੈਸੇ ਦਵਾ ਦਿਓ, ਸਾਡਾ ਇਨਸਾਫ ਹੀ ਇਨਸਾਫ ਆ। ਅਸੀਂ ਤਾਂ ਕਦੀ ਕਿਸੇ ਘਰੋਂ ਬਾਹਰ ਨਹੀਂ ਨਿਕਲੇ, ਸਾਡਾ ਪਿਓ ਤੇ ਇੰਨਾ ਭੋਲਾ ਹੈ ਉਹ।
ਤੇ ਤਿੰਨ ਪੁੱਤਾਂ ਨੂੰ ਇਕੱਲੇ ਪਾਲਣ ਵਾਲੀ ਮਾਂ ਨੂੰ ਤਿੰਨ ਪੁੱਤ ਮਿਲ ਕੇ ਵੀ ਨਾ ਪਾਲ ਸਕੇ ਅਤੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਗੁਰਦਾਸਪੁਰ ਦੇ ਕਸਬਾ ਕਾਨੂਵਾਲ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਬਜ਼ੁਰਗ ਔਰਤ ਨੂੰ ਉਸ ਦੇ ਪੁੱਤਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਹੈ, ਜਿਸ ਕਾਰਨ ਬਜ਼ੁਰਗ ਔਰਤ ਪਿਛਲੇ ਚਾਰ ਦਿਨ ਤੋਂ ਗਲੀ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ। ਰੋਂਦੀ ਬਿਲਕਦੀ ਮਾਂ ਨੇ ਕੈਮਰੇ ਅੱਗੇ ਖੁਦ ਆਪਣੀ ਕਹਾਣੀ ਬਿਆਨ ਕੀਤੀ।
ਕਮਲੋ, ਮੈਂ ਵੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆਇਓ ਜੂਸ ਪਿਲਾ ਕੇ ਆਹ ਲਾ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਬਹੁਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ ਚਾਰ ਦਿਨ ਹੋ ਗਏ ਆ। ਫਿਰ ਰਾਤ ਮੇਰਾ ਤਾਂ ਇੱਕ ਸ- ਥਾਂ ਸਰਕਾਰੀ ਆ ਨਾ, ਮੇਰੇ ਬ- ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ, ਇਹ ਸਰਕਾਰੀ ਆ ਥਾਂ।
ਮੁੰਡੇ ਆਹ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆ ਪੰਜਾਹ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
ਹਮ, ਪੰਜਾਹ ਸਾਲ ਤੋਂ ਵੱਧ ਦਿੱਤਾ ਸਾਨੂੰ। ਉਹ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ, ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ, ਮੈਂ ਕੀ ਕਰਾਂ? ਅੱਠ ਸਾਲ ਹੋ ਗਏ ਆ, ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਫਿਰ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਖਾ- ਆਪਣੀ ਰੋਟੀ ਆਪਣੀ ਨਹੀਂ ਦਿੰਦੇ।
ਉਧਰ ਪਿੰਡ ਦੇ ਸਰਪੰਚ ਠਾਕੁਰ ਆਫਤਾਬ ਸਿੰਘ ਮੁਤਾਬਕ ਪਚਾਸੀ ਸਾਲਾ ਬਜ਼ੁਰਗ ਮਾਤਾ ਕਮਲੋ ਦੇਵੀ ਨੂੰ ਉਸ ਦੇ ਪੁੱਤਰਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਹੈ, ਜਿਸ ਕਾਰਨ ਕਮਲੋ ਦੇਵੀ ਦੀ ਹਾਲਤ ਤਰਸਯੋਗ ਬਣੀ ਹੋਈ ਹੈ। ਉਹਨਾਂ ਨੇ ਦੱਸਿਆ ਕਿ ਮਾਤਾ ਦੇ ਤਿੰਨ ਪੁੱਤਰ ਨੇ, ਜਿਨ੍ਹਾਂ ਨੇ ਆਪਸ ਵਿੱਚ ਮਕਾਨ ਦੀ ਵੰਡ ਕਰਕੇ ਮਾਤਾ ਨੂੰ ਘਰ ਤੋਂ ਬਾਹਰ ਕਰ ਦਿੱਤਾ ਹੈ, ਜਿਸ ਕਾਰਨ ਮਾਤਾ ਨੂੰ ਬੀਤੇ ਤਿੰਨ ਚਾਰ ਦਿਨ ਤੋਂ ਗਲੀ 'ਚ ਬੈਠ ਕੇ ਸਮਾਂ ਗੁਜ਼ਾਰਨਾ ਪੈ ਰਿਹਾ ਹੈ।
ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਬ- ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਕ- ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਜਦਕਿ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਅਤੇ ਪਿੰਡ ਦੇ ਮੋਤਬਰਾਂ ਨੇ ਕਾਰਵਾਈ ਕਰਦਿਆਂ ਮਾਤਾ ਨੂੰ ਘਰ 'ਚ ਦਾਖਲ ਕਰਵਾਇਆ ਅਤੇ ਪੁੱਤਰਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਅੱਗੇ ਤੋਂ ਉਹ ਆਪਣੀ ਮਾਤਾ ਨੂੰ ਘਰੋਂ ਬਾਹਰ ਕਰਦੇ ਨੇ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁ- ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀਆਂ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।
ਜਾਣਕਾਰੀ ਮੁਤਾਬਕ ਮਾਤਾ ਦਾ ਪਤੀ ਕਰੀਬ ਅੱਠ ਸਾਲ ਪਹਿਲਾਂ ਪੂਰਾ ਹੋ ਚੁੱਕਿਆ ਹੈ ਅਤੇ ਮਾਤਾ ਦਾ ਘਰ ਪਿੰਡ 'ਚ ਮਿਲੀ ਸ਼ਾਮਲਾਟ ਜ਼ਮੀਨ ਦੇ ਪਲਾਟਾਂ 'ਚ ਬਣਿਆ ਹੋਇਆ ਹੈ, ਜੋ ਕਿ ਉਸ ਦੇ ਪਤੀ ਦੇ ਨਾਮ ਹੈ। ਪਰ ਇਸ ਦੇ ਬਾਵਜੂਦ ਵੀ ਉਸ ਦੇ ਪੁੱਤਰਾਂ ਨੇ ਮਾਤਾ ਨੂੰ ਘਰੋਂ ਬੇਘਰ ਕਰ ਦਿੱਤਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਝਗੜਾ ਹੋਣ ਕਾਰਨ ਪੰਚਾਇਤ ਨੇ ਮਾਤਾ ਅਤੇ ਉਸ ਦੇ ਪੁੱਤਰਾਂ ਦਾ ਰਾਜ਼ੀਨਾਮਾ ਕਰਵਾਇਆ ਸੀ ਅਤੇ ਕਿਹਾ ਸੀ ਕਿ ਤਿੰਨ ਪੁੱਤਰ ਮਾਤਾ ਨੂੰ ਘਰ ਵਿੱਚ ਰੱਖਣ ਦੇ ਨਾਂ ਨਾਲ ਲੋੜੀਂਦਾ ਖਰਚਾ ਵੀ ਦੇਣਗੇ, ਪਰ ਪੁੱਤਰਾਂ ਵੱਲੋਂ ਰਾਜ਼ੀਨਾਮੇ ਨੂੰ ਛਿੱਕੇ ਟੰਗ ਕੇ ਮਾਤਾ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.